ਆਪਣਾ
ਮੇਰਾ ਨਾਮ ਸਰਬਜੀਤ ਹੈ ਜੀ।
ਕਿਸ ਚੀਜ਼ ਦਾ ਪ੍ਰੋਟੈਸਟ ਕਰ ਰਹੇ ਹੋ ਤੁਸੀਂ ਇੱਥੇ?
ਸਰ, ਅਸੀਂ ਇਹ ਕਰਦੇ ਹਾਂ ਕਿ ਸਾਡੀਆਂ ਮੰਗਾਂ ਇਹ ਨੇ ਕਿ ਸਾਡੀ ਤਨਖਾਹ 'ਚ ਕਟੌਤੀ ਹੋ ਰਹੀ ਆ, ਸਾਡੇ ਪੈਸੇ ਕੱਟ ਕੇ ਆ ਰਿਹਾ, ਫਰਨੈਲ, ਪੋਚਾ, ਝਾੜੂ ਸਭ ਠੇਕੇਦਾਰ ਸਾਡੀ ਤਨਖਾਹ 'ਚੋਂ ਕੱਟ ਕੇ ਭੇਜ ਰਹੇ। ਸਾਨੂੰ ਪੂਰੀ ਤਨਖਾਹ ਨਹੀਂ ਦਿੱਤੀ ਜਾਂਦੀ ਤੇ ਨਾਲ ਸਾਨੂੰ ਧੱਕਾ ਬਹੁਤ ਹੁੰਦਾ। ਐਸ ਐਮ ਉਹ ਸਾਨੂੰ ਗਲਤ ਬੋਲਦਾ, ਕੁਲਵੀਰ ਸਿਸਟਰ ਉਹ ਗਲਤ ਬੋਲਦੀ ਆ ਤੇ ਸਾਤੋਂ ਇੰਨਾ ਇੰਨਾ ਕੰਮ ਲੈ ਲੈਂਦੇ, ਬਾਅਦ 'ਚ ਸਾਨੂੰ ਬਦਨਾਮ ਕਰ ਦਿੰਦੀ ਆ। ਠੀਕ ਹੈ, ਐਸ ਐਮ ਓ ਉਂਗਲੀਆਂ ਨਾਲ ਗੱਲਾਂ ਕਰਦਾ, ਐਦਾਂ ਬੁਲਾਉਂਦਾ ਉਂਗਲੀ ਨਾਲ ਸਾਨੂੰ। ਤੇ ਇਹ ਬਬੀਤਾ, ਗੁਰਮੀਤ ਇੰਨਾ ਕੁ ਗਲਤ ਬੋਲਦੀਆਂ ਨੇ, ਇੰਨਾ ਕੁ ਗਲਤ ਬੋਲਦੇ ਜਿਹੜਾ ਨਹੀਂ ਦੱਸ ਸਕਦੇ ਕੈਮਰੇ ਤੇ।
ਤਾਂ ਕੌਣ ਹੈ?
ਬਬੀਤਾ ਸੁਪਰਵਾਈਜ਼ਰ ਨਹੀਂ ਹੈ ਤੇ ਗੁਰਮੀਤ ਵੀ ਸੁਪਰਵਾਈਜ਼ਰ ਨਹੀਂ। ਸਾਡੇ ਤਨਖਾਹਾਂ ਇਹ ਖਾਂਦੀਆਂ ਨੇ, ਠੀਕ ਹੈ। ਜਦ ਬਾਈ ਹੈਂਡ ਪੈਸੇ ਦਿੰਦੇ ਤੇ ਤਿੰਨ ਹਜ਼ਾਰ ਤੇ ਮੈਂ ਲੱਗੀ ਸੀਗੀ, ਜਦ ਇਹ ਬਾਈ ਹੈਂਡ ਪੈਸੇ ਦਿੰਦੇ ਤੇ ਜਦ ਵੀ ਸਾਡੀ ਤਨਖਾਹ ਨਹੀਂ ਆਉਂਦੀ ਸੀ। ਐਸ ਐਮ ਓ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਅਸ ਮੈਂ ਤਨਖਾਹ ਪੂਰੀ ਪਾਉਂਦਾ, ਛੇ ਲੱਖ ਰੁਪਇਆ ਪਾਉਂਦਾ ਮੈਂ, ਤਾਂ ਛੇ ਲੱਖ ਰੁਪਇਆ ਜਾਂਦਾ ਕਿੱਥੇ ਆ? ਸਾਡੀ ਤਨਖਾਹ ਪੂਰੀ ਕਿਉਂ ਨਹੀਂ ਆ ਰਹੀ ਫਿਰ?
ਕਿੰਨੀ ਤਨਖਾਹ ਵਾ ਤੁਹਾਡੀ?
ਸਾਡੀ ਤਨਖਾਹ ਇਹ ਨਹੀਂ ਪਤਾ ਜੀ ਡੀ ਸੀ ਰੇਟ ਕਿੰਨੀ ਆ ਰਹੀ ਆ। ਪਹਿਲਾਂ ਸਾਨੂੰ ਦਸ ਹਜ਼ਾਰ ਦੋ ਸੌ ਅੜਤਾਲੀ ਰੁਪਏ ਮਿਲਦੇ ਸੀ, ਹੁਣ ਸਾਨੂੰ ਨੌ ਹਜ਼ਾਰ ਮਿਲਦੀ ਹੈ ਜੀ। ਬਾਕੀ ਸਾਡੇ ਪੈਸੇ ਕੱਟੇ ਜਾਂਦੇ ਆ ਜੀ।
ਕੋਈ ਫੰਡ ਕੋਈ ਫੰਡ ਕੱਢਦਾ, ਪੀ ਐਫ ਕੱਢਦਾ ਜੀ?
ਫੰਡ ਵੀ ਨਹੀਂ ਦਿੰਦਾ ਪੈਂਦਾ ਸੀ, ਨਹੀਂ ਫੰਡ ਵੀ ਨਹੀਂ ਪਾਉਂਦਾ, ਨਾ ਸਾਡੇ I card, ਨਾ ਸਾਡੇ ਫੰਡ ਪਾਉਂਦਾ, ਨਾ ਸਾਡਾ ਡਾਕਟਰੀ ਕਾਰਡ ਦਿੰਦਾ। ਉਹਦੇ ਪੈਸੇ ਸਾਡੇ ਕੱਟ ਰਹੇ ਨੇ, ਸਾਨੂੰ ਨਹੀਂ ਦਿੰਦੇ।
ਨਹੀਂ, ਤੁਸੀਂ ਇਸ ਬਾਰੇ ਫਿਰ ਐਸਐਮਓ ਨਾਲ ਗੱਲ ਕੀਤੀ ਕਦੇ?
ਕੀਤੀ ਸੀ ਸਰ, ਕਈ ਵਾਰ ਕਰ ਲਈ, ਸਾਡੀ ਨਹੀਂ ਸੁਣਵਾਈ।
ਕੀ ਕਹਿੰਦੇ ਹੋ?
ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਹੁਣ ਜਿਹੜਾ ਕੰਮ ਦੀ
ਨਾ ਠੇਕੇਦਾਰ ਵੀ ਨਹੀਂ ਸੁਣਦਾ, ਜੇ ਠੇਕੇਦਾਰ ਫੋਨ ਕਰਦੇ ਆ, ਸੁਪਰਵਾਈਜ਼ਰਾਂ ਨੂੰ ਫੋਨ ਕਰੋ।
ਠੇਕੇਦਾਰ ਕੌਣ ਹੈ?
ਅਹ ਆਪਣੇ ਬਜਾਜ। ਹਾਂਜੀ, ਸਾਨੂੰ ਇਹਦਾ ਠੇਕਾ ਨਹੀਂ ਚਾਹੀਦਾ ਜੀ, ਪਟਿਆਲੇ ਦਾ ਜੀ, ਸਾਨੂੰ ਇਹਦਾ ਠੇਕਾ ਨਹੀਂ ਚਾਹੀਦਾ।
ਕਿੱਥੋਂ ਕਿੱਥੋਂ ਦੇ ਆ? ਪਟਿਆਲੇ ਦੇ ਬਾਜ਼ਾਰ।
ਫਿਰ ਮੈਨੂੰ ਇਹ ਵੀ ਕਹਿੰਦੇ ਨੇ ਇਹ ਸਰਬਜੀਤ ਤੇਰੇ ਖਿਲਾਫ ਐਪਲੀਕੇਸ਼ਨ ਕੱਢੀ ਹੋਈ ਆ, ਤੂੰ ਟੈਂਕੀ ਤੇ ਚੜ੍ਹੇ ਤੇ ਤੁਸੀਂ। ਅਸੀਂ ਕਦ ਟੈਂਕੀ ਤੇ ਚੜ੍ਹੀ? ਮੈਨੂੰ ਇਸ ਗੱਲ ਦਾ ਵੀ ਇਨਸਾਫ ਚਾਹੀਦਾ ਵੀ ਮੈਂ ਕਦੋਂ ਚੜ੍ਹੀ ਸੀ, ਵੀ ਮੈਨੂੰ ਇਸ ਗੱਲ ਦਾ ਇਨਸਾਫ ਚਾਹੀਦਾ। ਮੈਂ ਤਾਂ ਨਕਵਾਰੀ ਪਟਾ ਲੂੰਗੀ ਜੀ। ਮੈਂ
ਤੇ ਹੁਣ ਕਿੱਦਾਂ ਫਿਲਹਾਲ ਕੰਮ ਦਾ ਬੰਦ ਕਰ ਦਿੱਤਾ ਤੁਸੀਂ?
ਬੰਦ ਕਰਤਾ ਜੀ ਕੰਮ, ਨਾ ਕਰਨਾ ਨਾ ਕਰਨ ਦੇਣਾ ਕਿਸੇ ਨੂੰ।
ਮਤਲਬ ਜਦ ਤੱਕ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਪੂਰੀਆਂ ਹੁੰਦੀਆਂ ਅਸੀਂ ਨਹੀਂ ਕਰਨਾ। ਨਾ ਸਾਨੂੰ ਕਮਰੇ ਪਿੱਛੇ ਤਿੰਨ ਦਿਨ ਹੋ ਗਏ ਸਾਨੂੰ ਫਿਰਦਿਆਂ ਨੂੰ, ਕਦੇ ਉਹ ਤੋਂ ਲੈ ਲਓ ਚਾਬੀ, ਕਦੇ ਉਹ ਤੋਂ, ਸਾਨੂੰ ਹੁਣ ਤੱਕ ਕਮਰੇ ਦੀ ਚਾਬੀ ਨਹੀਂ ਮਿਲੀ। ਕੀ ਗੱਲ, ਅਸੀਂ ਮਰੀਜ਼ਾਂ 'ਚ ਬੈਠ ਕੇ ਸਾਡੀ ਤਾਂ ਕਦੀ ਸੇਫਟੀ ਹੈ?
ਕੀ ਤੁਹਾਡਾ ਜਿਹੜਾ ਟਾਈਮ ਆ ਜਿੱਥੇ ਸੁਪਰਾ ਦਾ, ਕਿੰਨੇ ਤੋਂ ਲੈ ਕੇ ਕਿੰਨੇ ਦਾ ਟਾਈਮ
ਸਾਡਾ ਕੋਈ ਟਾਈਮ ਨਹੀਂ ਦਿੰਦੀਆਂ ਜੀ, ਕੋਈ ਟਾਈਮ ਨਹੀਂ ਦਿੰਦੇ ਜੀ। ਅਸੀਂ ਤਾਂ ਧੱਕੇ ਨਾਲ ਰੋਟੀ ਖਾਂਦੇ, ਉਹ ਵੀ ਸਾਨੂੰ ਗਾਲਾਂ ਕੱਢਣ ਲੱਗ ਜਾਂਦੇ। ਹਾਂਜੀ।
ਹੈ ਆਪਣਾ?
ਜਸਵਿੰਦਰ ਕੌਰ ਜੀ।
ਕਿਸ ਚੀਜ਼ ਦਾ ਪ੍ਰੋਟੈਸਟ ਕਰ ਰਹੇ ਹੋ ਤੁਸੀਂ ਇੱਥੇ?
ਅਸੀਂ ਜੀ ਆਪਣੀ ਮੰਗਾਂ ਮੰਗਦੇ ਹਾਂ, ਜਿਹੜੀਆਂ ਸਾਡੀਆਂ ਉਹ ਨਹੀਂ ਪੂਰੀਆਂ ਹੋ ਰਹੀਆਂ।
ਕੀ ਮੰਗਾਂ ਤੁਹਾਡੀ?
ਸਾਡੇ ਮੰਗਾਂ ਜੀ, ਸਾਡਾ ਇੱਕ ਤਾਂ ਠੇਕਾ ਟੁੱਟਿਆ ਜਿਹੜੇ ਇਹ ਚੱਕਿਆ ਜਾਵੇ, ਸਾਡੀ ਪੂਰੀ ਸੈਲਰੀ ਪੈਣੀ ਚਾਹੀਦੀ ਆ। ਠੀਕ ਆ ਜੀ। ਦਸ ਲੱਖ ਛੇ ਲੱਖ ਰੁਪਏ ਪਾਉਂਦਾ ਉਹ, ਸੈਲਰੀ ਕਿੱਥੇ ਕਿੱਥੇ ਜਾਂਦੀ ਸਾਡੀ ਦਸ ਲੱਖ ਦਾ? ਸਾਨੂੰ ਹਿਸਾਬ ਦੇਣਾ ਚਾਹੀਦਾ।
ਕੌਣ ਹੈ ਤੁਹਾਡਾ ਠੇਕੇਦਾਰ, ਕੌਣ ਹੈ?
ਠੇਕੇਦਾਰ ਬਜਾਜ ਹੈ ਜੀ ਸਾਡਾ। ਠੀਕ ਹੈ ਜੀ। ਮੈਂ ਦਿੱਤਾ ਜੀ ਦਸ ਹਜ਼ਾਰ ਰੁਪਏ ਵਿਆਜ ਤੇ ਦਿੱਤਾ ਜੀ, ਤਿੰਨ ਸਾਲ ਹੋ ਗਏ, ਮੇਰਾ ਤਿੰਨ ਸੌ ਰੁਪਏ ਵਿਆਜ ਰੋਜ਼ ਦਾ ਪੈਂਦਾ ਜੀ।
ਉਹ ਵੀ ਤਾਂ ਦਿੱਤੇ
ਮਹੀਨੇ ਦੇ ਮਹੀਨੇ ਮੈਨੂੰ ਦਸ ਹਜ਼ਾਰ ਮੈਂ ਲੈ ਕੇ ਦਿੱਤਾ ਇਹਨੂੰ। ਮੇਰੇ ਬੱਚ- ਬਬੀਤਾ ਕੌਰ ਨੂੰ।
ਕਿਹਨੂੰ ਦਿੱਤਾ?
ਕਦੇ ਪੰਜ ਸੌ ਦੇ ਦਿਓ, ਕਦੇ ਛੇ ਸੌ ਦੇ ਦਿਓ, ਕਦੇ ਸੱਤ ਸੌ ਦੇ ਦਿਓ, ਕਦੇ ਇੰਨੇ ਦੇ ਦਿਓ।
ਆ ਤਾਂ ਇੰਨੇ ਪੈਸੇ ਖਾਂਦੀਆਂ ਨੇ।
ਅਸੀਂ ਕਿੱਥੋਂ ਪੈਸੇ ਦੇ? ਜਿਹਦੇ ਉੱਪਰ ਡਿਊਟੀ ਲੱਗ ਲਈ ਜੀ, ਪੈਸੇ ਲੈਂਦੀਆਂ ਨੇ।
ਤੁਹਾਡਾ ਕੀ ਟਾਈਮ ਹੈ, ਡਿਊਟੀ ਦਾ ਟਾਈਮ ਕੀ ਹੈ ਫਿਰ?
ਡਿਊਟੀ ਦਾ ਜੀ ਸਵੇਰ ਦਾ ਹੈਗਾ ਸਾਢੇ ਸੱਤ ਵਜੇ ਤੋਂ ਦੋ ਵਜੇ ਤਾਈਂ।
ਅੱਛਾ, ਇਸ ਤੋਂ ਇਲਾਵਾ ਓਵਰ ਟਾਈਮ ਵੀ ਕਰਾਇਆ ਜਾਂਦਾ?
ਠੀਕ ਆ ਜੀ। ਅਸੀਂ ਜਾਂਦੇ ਜੀ, ਸੱਤ ਤਿੰਨ ਵੱਜ ਜਾਂਦੇ ਨੇ ਜੀ ਇੱਥੇ।
ਜੇ ਕੋਈ ਜਿੱਦਣ ਸਫਾਈ ਹੁੰਦੀ ਆ ਵੀ ਅਫਸਰ ਨੇ ਆਉਣਾ ਹੈ, ਵੀ ਜਿੱਦਣ ਅਫਸਰ ਨੇ ਆਉਣਾ ਜੀ, ਇਹ ਸਫਾਈ ਸਫੂਈ ਕਰਕੇ ਹੋ ਜੰਨੇ, ਪਰੇ ਕਹਿੰਦੇ ਪਰੇ ਹੋ ਜਾਓ, ਵੀ ਇਸ ਅਫਸਰਾਂ ਦੇ ਮੂਹਰੇ ਨਾ ਹੋਵੋ। ਠੀਕ ਆ ਜੀ। ਸਾਡੇ ਨਾਲ ਇਹ ਧੱਕਾ ਹੋ ਰਿਹਾ ਜੀ। ਸਾਡੀਆਂ ਮੰਗਾਂ ਪੂਰੀਆਂ ਹੋਣ, ਸਾਡੀ ਸੈਲਰੀ ਪੂਰੀ ਪਵੇ।
ਕਿੰਨੀ ਤਨਖਾਹ ਤੁਹਾਡੀ?
ਸਾਨੂੰ ਸੁਪਰਵਾਈਜ਼ਰ ਇਹ ਨਹੀਂ ਚਾਹੀਦਾ। ਸਾਡੀ ਤਨਖਾਹ ਜੀ ਸਾਡੀ ਪੈਂਦੀ ਦਸ ਹਜ਼ਾਰ ਕੁਛ ਕੁ ਰੁਪਏ ਪੈਂਦੇ ਜੀ ਉੱਪਰ ਡੀ ਸੀ ਰੇਟ ਸਾਡੀ ਸੈਲਰੀ ਆਉਂਦੀ ਆ।
ਸਾਨੂੰ ਕੋਈ ਵੀ ਨਹੀਂ ਚਾਹੀਦਾ।
ਠੀਕ ਹੈ, ਸਾਨੂੰ ਉਹ ਨਹੀਂ ਪੂਰੀ ਆਉਂਦੀ।
ਕਿੰਨੀ ਸੈਲਰੀ ਆ ਰਹੀ ਹੈ?
ਸਾਡੀ ਹੁਣ ਹੈਂ ਹੁਣ ਸਾਨੂੰ ਪਚਾਨਵੇਂ ਸੌ ਮਿਲਦੀ ਹੈ ਜੀ।
ਕੋਈ ਫੰਡ ਵਗੈਰਾ ਕੱਢਦੇ ਆ?
ਸਾਡਾ ਕੁਛ ਨਹੀਂ ਜੀ ਪੈਂਦਾ, ਫੰਡ ਵੀ ਨਹੀਂ ਪੈਂਦਾ ਜੀ ਸਾਡਾ। ਠੀਕ ਆ ਜੀ। ਫਿਰ ਸਾਨੂੰ ਬਹੁਤ ਬਹੁਤ ਗਲਤ ਬੋਲ ਰਹੀਆਂ ਨੇ ਜੇ ਕਿਤੇ ਜਾਣਾ ਵੀ ਹੁੰਦਾ।
ਤੇ ਐਸ ਐਸ ਨਾਲ ਗੱਲ ਕੀਤੀ ਇਸ ਬਾਰੇ?
ਕੀਤੀ ਹੈ ਜੀ, ਸਾਡੀ ਕੋਈ ਮੰਗ ਨਹੀਂ ਸੁਣਵਾਈ ਹੁੰਦੀ। ਉਹ ਕਹਿੰਦਾ ਜੀ ਤੁਸੀਂ ਠੇਕੇਦਾਰ ਨਾਲ ਗੱਲ ਕਰੋ, ਬਬੀਤਾ ਨਾਲ ਗੱਲ ਕਰੋ। ਠੀਕ ਆ ਜੀ।
ਠੇਕੇਦਾਰ ਕੀ ਕਹਿੰਦਾ ਫਿਰ?
ਠੇਕੇਦਾਰ ਵੀ ਨਹੀਂ ਸਾਨੂੰ ਆ ਕੇ ਕਦੇ ਨਹੀਂ ਜੀ ਮਿਲਿਆ। ਉਹ ਜੀ ਕੇਰਾਂ ਹੀ ਆਇਆ, ਜਿੱਦਣ ਆਇਆ ਪਹਿਲੇ ਦਿਨ ਉਦਣ ਹੀ ਆਇਆ, ਮੁੜ ਕੇ ਸਾਨੂੰ ਠੇਕੇਦਾਰ ਨਹੀਂ ਮਿਲਿਆ ਜੀ।
ਕਿਹਾ ਨਹੀਂ?
ਨਾ ਜੀ ਨਾ, ਕੋਈ ਨਹੀਂ ਆਇਆ। ਠੀਕ ਆ ਜੀ।
ਇਹ ਧਰਨਾ ਤੁਹਾਡਾ ਲਗਾਤਾਰ ਜਾਰੀ ਰਹੇਗਾ?
ਹਾਂਜੀ ਹਾਂਜੀ, ਅਸੀਂ ਧਰਨਾ ਨਹੀਂ ਚੱਕਣਾ, ਅਸੀਂ ਧਰਨਾ ਲਾ ਕੇ ਰੱਖਣਾ ਜੀ।
ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਸਾਨੂੰ ਨਹੀਂ ਧਰਨਾ।
ਸਾਡੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਅਸੀਂ ਕਿਹੜਾ ਜੀ ਕੰਮ ਇਹ, ਕਦੇ ਉੱਥੇ ਕਾਗਜ਼ ਚੱਕੋ, ਕਦੇ ਉੱਥੇ ਚੱਕੋ, ਜਾਂ ਸਾਡੀ ਕੋਈ ਸੁਣਵਾਈ ਨਹੀਂ, ਸਾਨੂੰ ਕੀ ਲੋੜ ਹੈ ਜੀ। ਠੀਕ ਆ।
ਅਸੀਂ ਗੰਦਗੀ 'ਚ ਹੱਥ ਪਾਉਣੇ ਆ ਜੀ।